ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੇਰੀ ਗੱਲਬਾਤ ਵੀਡੀਓ ਇਸ ਸੰਬੰਧ ਵਿੱਚ ਰਹੇਗੀ, ਜਿਹੜੇ ਮੇਰੇ ਵੀਰ TV, radio, Facebook, YouTube ਦੇ ਉੱਤੇ ਸੱਚ ਬੋਲਣ ਦਾ ਤਹੱਈਆ ਕਰਦੇ ਨੇ, ਯਤਨ ਕਰਦੇ ਨੇ, ਪਰ ਉਹਨਾਂ ਦਾ ਇੱਕ ਇਤਰਾਜ਼ ਆਉਂਦਾ ਹੈ। ਉਹ ਕਹਿੰਦੇ ਨੇ, ਵੇਖੋ ਜੀ, ਆਮ ਤੋਂ ਆਮ, ਨਿਕੰਮੀ ਤੋਂ ਨਿਕੰਮੀ, ਜਿਹਦੇ ਵਿੱਚ ਲੱਚਰਤਾ ਹੁੰਦੀ ਹੈ, ਅਸ਼ਲੀਲਤਾ ਹੁੰਦੀ, ਉਹੋ ਜਿਹੀਆਂ ਵੀਡੀਓ, ਨਿਕੰਮੀਆਂ ਵੀਡੀਓ ਵਾਇਰਲ ਹੋ ਜਾਂਦੀਆਂ ਨੇ ਤੇ ਅਸੀਂ ਸੱਚ ਬੋਲਦੇ ਹਾਂ, ਸਮਾਂ ਕੱਢਦੇ ਹਾਂ, ਮਿਹਨਤ ਕਰਦੇ ਹਾਂ, ਪੜ੍ਹਦੇ ਹਾਂ, ਪਰ ਸਾਡੀ ਵੀਡੀਓ ਵਾਇਰਲ ਨਹੀਂ ਹੁੰਦੀ, ਉਹਦੀ ਰੀਚ ਬੜੀ ਘੱਟ ਹੁੰਦੀ। ਉਹਨਾਂ ਵੀਰਾਂ ਨੂੰ ਹੌਸਲਾ ਦੇਣ ਵਾਸਤੇ ਮੈਂ ਅੱਜ ਦਾ ਇਹ ਛੋਟਾ ਜਿਹਾ ਯਤਨ ਉਹਨਾਂ ਵੀਰਾਂ ਦੀ ਭੇਟ ਇਹ ਵੀਡੀਓ ਕਰਨੀ ਚਾਹੁੰਦਾ। ਸਭ ਤੋਂ ਪਹਿਲਾ ਨੁਕਤਾ ਇਹ ਸਮਝ ਲਓ, ਤੁਸੀਂ ਸਿਧਾਂਤਿਕ ਹੋ, ਸਮਝਦਾਰ ਹੋ, ਮੈਂ ਕੇਵਲ ਤੁਹਾਨੂੰ ਯਾਦ ਹੀ ਕਰਾਉਣ ਦਾ ਯਤਨ ਕਰ ਰਿਹਾ। ਸਭ ਤੋਂ ਪਹਿਲਾਂ ਇੱਕ ਨੁਕਤੇ ਨੂੰ ਧਿਆਨ ਵਿੱਚ ਰੱਖੋ ਵੀ ਕਦੇ ਵੀ ਕਿਸੇ ਨੂੰ ਵੀ ਸਾਰੀ ਲੋਕਾਈ ਵੱਲੋਂ, ਦੁਨੀਆ ਵੱਲੋਂ ਇੱਜ਼ਤ ਨਹੀਂ ਮਿਲਦੀ ਔਰ ਨਾ ਕਦੇ ਮਿਲੇਗੀ, ਨਾ ਪਿਛਲੇ ਸਮੇਂ ਵਿੱਚ ਮਿਲੀ ਹੈ। ਚਲੋ, ਆਪਾਂ ਗੱਲ ਕਰ ਲਈਏ ਵੀ ਗੁਰੂ ਸਾਹਿਬਾਨ, ਭਗਤ ਜਨ, ਭੱਟ ਜਨ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸੁਭਾਇਮਾਨ ਹੈ, ਉਹਨਾਂ ਗੁਰੂਆਂ ਨੂੰ ਸਾਰਿਆਂ ਕੋਲੋਂ ਇੱਜ਼ਤ ਮਿਲ ਗਈ? ਭਗਤਾਂ ਨੂੰ ਸਾਰਿਆਂ ਕੋਲੋਂ ਇੱਜ਼ਤ ਮਿਲ ਗਈ? ਜੇ ਤੁਸੀਂ ਕਹੋ ਵੀ ਹਾਂ, ਤੇ ਫਿਰ ਗੁਰੂ ਜੀ ਇਹ ਕਹਿੰਦੇ ਨੇ ਵੀ ਕੋਈ ਆਖੇ ਪੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬਹੁ ਰਾਨਾ। ਜੇ ਕਬੀਰ ਸਾਹਿਬ ਨੂੰ ਪੁੱਛ ਲਈਏ ਵੀ ਕਬੀਰ ਜੀ, ਤੁਹਾਨੂੰ ਇੱਜ਼ਤ ਮਿਲ ਗਈ? ਤੇ ਕਬੀਰ ਜੀ ਕਹਿੰਦੇ ਨੇ ਵੀ ਲੋਗ ਕਹੇਂ ਕਬੀਰ ਬਹੁ ਰਾਨਾ, ਕਬੀਰ ਕਾ ਮਰਮ ਰਾਮ ਪਹਿਚਾਨਾ। ਉਹ ਕਹਿੰਦੇ ਨੇ ਨਹੀਂ ਮਿਲੀ। ਤੇ ਜੇ ਇੱਜ਼ਤ ਮਿਲੀ ਹੁੰਦੀ ਤੇ ਗੁਰੂ ਅਰਜਨ ਸਾਹਿਬ ਨੂੰ ਤਵੀ ਤੇ ਬਹਾਉਣ ਵਾਲੇ ਕਿਹੜੇ ਸਨ? ਜੇ ਇੱਜ਼ਤ ਮਿਲੀ ਹੁੰਦੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਜੰਗ ਕਰਨ ਵਾਲੇ ਕਿਹੜੇ ਸਨ? ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਧੜ ਤੋਂ ਅੱਡ ਕਰਨ ਵਾਲੇ ਕਿਹੜੇ ਸਨ? ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਵਾਲੇ ਜਾਂ ਚਮਕੌਰ ਅੰਦਰ ਸ਼ਹੀਦ ਕਰਨ ਵਾਲੇ ਕਿਹੜੇ ਸਨ? ਕੇਵਲ ਨੁਕਤੇ ਵਜੋਂ ਮੈਂ ਗੱਲ ਕਹਿ ਰਿਹਾ। ਕੋਈ ਸਮਾਜਿਕ ਹੋਵੇ, ਲੀਡਰ ਹੋਵੇ, ਚੰਗਾ ਹੋਵੇ, ਘਰ-ਬਾਰ ਵੇਚ ਕੇ ਉਹ ਸਮਾਜ ਦੇ ਉੱਤੇ ਖਰਚ ਕਰ ਦੇਵੇ, ਉਹਨੂੰ ਤਾਂ ਵੀ ਸਾਰੀ ਇੱਜ਼ਤ ਨਹੀਂ ਮਿਲਦੀ ਸਾਰਿਆਂ ਵੱਲੋਂ। ਤੁਸੀਂ ਇੱਕ ਪਿੰਡ ਦੀ ਗੱਲ ਹੀ ਕਰ ਲਓ, ਬਾਕੀ ਛੱਡੋ। ਇੱਕ ਬੰਦਾ ਸਾਰੀ ਜ਼ਮੀਨ, ਜਾਇਦਾਦ, ਘਰ-ਬਾਰ ਵੇਚ ਕੇ ਪਿੰਡ ਦੇ ਉੱਤੇ ਖਰਚ ਕਰ ਦੇਵੇ, ਉਸ ਸਰਪੰਚ ਨੂੰ ਤਾਂ ਵੀ ਇੱਜ਼ਤ ਨਹੀਂ ਮਿਲੇਗੀ। ਰਾਜਨੀਤਿਕ ਲੀਡਰ ਜੇ ਕੋਈ ਚੰਗਾ ਹੋਵੇ, ਜੇ ਕਹਿ ਰਹੇ ਹਾਂ, ਜੇ ਕੋਈ ਚੰਗਾ ਹੋਵੇ, ਉਹ ਬਹੁਤ ਜੀ ਜਾਨ ਦੇ ਨਾਲ ਆਪਣੀ ਸਟੇਟ ਦੀ ਸੇਵਾ ਕਰੇ, ਪੈਸਾ ਖਰਚ ਕਰੇ, ਬਲਕਿ ਉਲਟਾ ਆਪਣਾ ਹਿੱਸਾ ਵੀ ਖਰਚ ਕਰੇ, ਉਹਨੂੰ ਵੀ ਸਾਰਿਆਂ ਵੱਲੋਂ ਕਦੇ ਇੱਜ਼ਤ ਨਹੀਂ ਮਿਲੀ। ਮੈਂ ਇੱਕ ਦੋ ਨੁਕਤੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ ਤਾਂ ਕਿ ਮੇਰੀ ਗੱਲ ਪਕੜ ਵਿੱਚ ਆ ਜਾਏ।
ਰਾਮ ਨੂੰ ਮੰਨਣ ਵਾਲੇ, ਮੈਂ ਐਗਜ਼ਾਮਪਲ ਸੈੱਟ ਕਰ ਰਿਹਾ, ਰਾਮ ਨੂੰ ਮੰਨਣ ਵਾਲੇ ਜੇ ਇਹ ਗੱਲ ਸੋਚਣ ਵੀ ਰਾਵਣ ਨੂੰ ਮੰਨਣ ਵਾਲਿਆਂ ਕੋਲੋਂ ਸਾਨੂੰ ਇੱਜ਼ਤ ਮਿਲ ਜਾਏ, ਤੇ ਤੁਸੀਂ ਦੱਸੋ ਵੀ ਇੱਜ਼ਤ ਮੰਗਣੀ ਸਿਆਣਪ ਹੈ ਜਾਂ ਉਹ ਇੱਜ਼ਤ ਤੁਹਾਨੂੰ ਦੇਣਗੇ? ਰਾਮ ਦੇ ਪੁਜਾਰੀ ਰਾਵਣ ਦੇ ਪੁਜਾਰੀਆਂ ਕੋਲੋਂ ਕਿਵੇਂ ਇੱਜ਼ਤ ਲੈ ਸਕਦੇ ਨੇ? ਤੇ ਠੀਕ ਇਹਨੂੰ ਉਲਟਾ ਕਰ ਲਓ, ਜਿਹੜੇ ਰਾਵਣ ਦੇ ਸ਼ਾਗਿਰਦ ਨੇ, ਰਾਵਣ ਦੇ ਚੇਲੇ ਨੇ, ਰਾਵਣ ਦੇ ਹਮਾਇਤੀ ਨੇ, ਉਹਨਾਂ ਨੂੰ ਰਾਮ ਵਾਲਿਆਂ ਕੋਲੋਂ ਕਿੱਦਾਂ ਇੱਜ਼ਤ ਮਿਲ ਜਾਏ? ਚਲੋ ਮੈਂ ਗੱਲ ਨੂੰ ਅੱਗੇ ਲੈ ਕੇ ਜਾਣਾ। ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਸਾਹਿਬ ਦੇ ਸਿਧਾਂਤ ਦੇ ਉੱਤੇ ਤੁਰਨ ਵਾਲੇ ਤੇ ਤੋਰਨ ਵਾਲੇ ਗੁਰੂ ਅੰਗਦ ਸਾਹਿਬ ਤੇ ਬਾਕੀ ਦੇ ਸਾਰੇ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਉਹ ਜੇ ਇੱਜ਼ਤ ਮੰਗਣ, ਗੁਰੂ ਨਾਨਕ ਸਾਹਿਬ ਦੇ ਪੁਜਾਰੀ ਇੱਜ਼ਤ ਮੰਗਣ ਜਾਂ ਗੁਰੂ ਨਾਨਕ ਸਾਹਿਬ ਇੱਜ਼ਤ ਮੰਗਣ ਵੀ ਸ੍ਰੀ ਚੰਦ ਕੋਲੋਂ ਮਿਲ ਜਾਏ, ਤੇ ਕਿੱਦਾਂ ਮਿਲੇਗੀ? ਗੁਰੂ ਨਾਨਕ ਦੇ ਸੇਵਕ ਇੱਜ਼ਤ ਮੰਗਣ ਕਿ ਸ੍ਰੀ ਚੰਦ ਦੇ ਚੇਲਿਆਂ ਕੋਲੋਂ ਸਾਨੂੰ ਇੱਜ਼ਤ ਮਿਲ ਜਾਏ, ਤੇ ਕਿੱਦਾਂ ਮਿਲੇਗੀ? ਹੁਣ ਦੂਜੇ ਪਾਸੇ ਸ੍ਰੀ ਚੰਦ ਦੇ ਸ਼ਾਗਿਰਦ ਜੇ ਇਹ ਗੱਲ ਕਹਿਣ ਵੀ ਸਾਨੂੰ ਗੁਰੂ ਨਾਨਕ ਦੇ ਸੇਵਾਦਾਰ ਚੰਗਾ ਕਹਿਣ, ਚੰਗਾ ਮੰਨਣ, ਤੇ ਕਿਵੇਂ ਕਹਿ ਸਕਦੇ ਨੇ? ਹਾਂ, ਉਹ ਕਹਿ ਸਕਦੇ ਨੇ ਜਿਨ੍ਹਾਂ ਨੂੰ ਗੁਰੂ ਨਾਨਕ ਦੀ ਸਮਝ ਨਹੀਂ। ਉਹ ਤੇ ਸ੍ਰੀ ਚੰਦ ਨੂੰ ਗੁਰੂ ਨਾਲੋਂ ਵੀ ਵੱਡਾ ਬਿਆਨ ਕਰ ਸਕਦੇ ਨੇ। ਪਰ ਜਿਨ੍ਹਾਂ ਨੂੰ ਬਾਣੀ ਦੀ ਸਮਝ ਹੈ, ਗੁਰਬਾਣੀ ਦੀ ਸਮਝ ਹੈ, ਗੁਰੂ ਨਾਨਕ ਦੀ ਸਮਝ ਹੈ, ਉਹ ਸ੍ਰੀ ਚੰਦ ਦੇ ਚੇਲਿਆਂ ਨੂੰ ਚੰਗਾ ਕਿੱਦਾਂ ਕਹਿ ਸਕਦੇ ਨੇ? ਉਹ ਤੇ ਕਹਿਣਗੇ ਤੁਸੀਂ ਸਿਧਾਂਤ ਤੋਂ ਦੂਰ ਲੈ ਕੇ ਜਾਣ ਵਾਲੀ ਗੱਲ ਕਰਦੇ ਹੋ, ਸਿਧਾਂਤ ਦੇ ਉਲਟ ਗੱਲ ਕਰਦੇ ਹੋ। ਚਲੋ ਮੈਂ ਇੱਕ ਹੋਰ ਗੱਲ ਕਰ ਦਿਆਂ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਵੱਡਾ ਭਾਈ ਹੈ ਪ੍ਰਿਥੀ ਚੰਦ। ਬਾਬਾ ਪ੍ਰਿਥੀ ਚੰਦ ਕਿਵੇਂ ਇੱਜ਼ਤ ਲੈ ਸਕਦਾ ਹੈ ਗੁਰੂ ਰਾਮਦਾਸ ਜੀ ਦੇ ਚੇਲਿਆਂ ਕੋਲੋਂ? ਤੇ ਗੁਰੂ ਰਾਮਦਾਸ ਜੀ ਦੇ ਚੇਲੇ, ਸੇਵਕ, ਪੁਜਾਰੀ, ਸ਼ਰਧਾਲੂ, ਉਹ ਜੇ ਇਹ ਆਸ ਕਰਨ ਕਿ ਪ੍ਰਿਥੀ ਚੰਦ ਕੋਲੋਂ ਸਾਨੂੰ ਇੱਜ਼ਤ ਮਿਲੇ, ਤੇ ਕਿਵੇਂ ਮਿਲੇਗੀ? ਜਿਹੜਾ ਪ੍ਰਿਥੀ ਚੰਦ ਆਪਣੇ ਸਕੇ ਭਰਾ ਨੂੰ ਇੱਜ਼ਤ ਨਹੀਂ ਦੇ ਸਕਿਆ, ਉਹ ਤੁਹਾਨੂੰ ਇੱਜ਼ਤ ਕਿੱਦਾਂ ਦਊਗਾ? ਜਿਹੜਾ ਪ੍ਰਿਥੀ ਚੰਦ ਗੁਰੂ ਘਰ ਦੇ ਵਿਰੋਧੀ ਬਣ ਕੇ ਮਗਜ਼ਮਾਰੀ ਕਰਦਾ ਰਿਹਾ, ਉਹ ਤੁਹਾਨੂੰ ਇੱਜ਼ਤ ਕਿੱਦਾਂ ਦਊਗਾ? ਚਲੋ ਮੈਂ ਇੱਕ ਹੋਰ ਗੱਲ ਕਰ ਦਿਆਂ। ਨੌਵੇਂ ਤੇ 10ਵੇਂ ਪਾਤਸ਼ਾਹ ਦੇ ਸੇਵਕ ਜੇ ਗੱਲ ਕਹਿਣ ਬਈ ਸਾਨੂੰ ਇੱਜ਼ਤ ਮਿਲੇ ਤੇ ਮਿਲੇ ਔਰੰਗਜ਼ੇਬ ਕੋਲੋਂ, ਔਰੰਗਜ਼ੇਬ ਦੇ ਸ਼ਰਧਾਲੂਆਂ ਕੋਲੋਂ, ਤੇ ਇਹ ਗੱਲ ਕਿੱਦਾਂ ਹੋ ਸਕਦੀ ਹੈ? ਤੇ ਜੇ ਔਰੰਗਜ਼ੇਬ ਦੇ ਸ਼ਰਧਾਲੂ ਇਹ ਗੱਲ ਕਹਿਣ, ਉਹਦੇ ਪਿਆਰੇ ਇਹ ਗੱਲ ਕਹਿਣ ਵੀ ਸਾਨੂੰ ਇੱਜ਼ਤ ਮਿਲੇ ਤੇ ਮਿਲੇ 10ਵੇਂ ਪਾਤਸ਼ਾਹ ਦੇ ਕੋਲੋਂ ਜਾਂ ਉਹਦੇ ਸ਼ਾਗਿਰਦਾਂ ਕੋਲੋਂ, ਤੇ ਕਿੱਦਾਂ ਮਿਲੇਗੀ? ਤੋ ਖੈਰ, ਇਮਾਨਦਾਰਾਂ ਨੂੰ ਇੱਜ਼ਤ ਨਹੀਂ ਮਿਲਦੀ ਬੇਈਮਾਨਾਂ ਦੇ ਕੋਲੋਂ। ਜਿਹੜੇ ਚੋਰ ਨੇ ਉਹਨਾਂ ਨੂੰ ਇੱਜ਼ਤ ਨਹੀਂ ਮਿਲਦੀ ਚੰਗੇ ਪੁਰਸ਼ਾਂ ਦੇ ਕੋਲੋਂ। ਜਿਹੜੇ ਪਾਗਲ ਨੇ ਪਾਗਲਾਂ ਨੂੰ ਇੱਜ਼ਤ ਨਹੀਂ ਮਿਲੇਗੀ ਸਿਆਣਿਆਂ ਦੇ ਕੋਲੋਂ। ਜਿਹੜੇ ਪਾਗਲ ਸਮਾਜ ਦੇ ਵਿਰੋਧੀ ਕੰਮ ਕਰਦੇ ਨੇ, ਉਲਟ ਕੰਮ ਕਰਦੇ ਨੇ, ਉਹਨਾਂ ਨੂੰ ਇੱਜ਼ਤ ਕਿੱਦਾਂ ਮਿਲੇਗੀ? ਆਫਿਸ ਦੇ ਅੰਦਰ ਅਗਰ 100 ਬੰਦਾ ਕੰਮ ਕਰਦਾ ਹੈ ਤੇ ਜਿਹੜੇ ਸਾਰੇ ਦੇ ਸਾਰੇ ਮੰਨ ਲਓ 90, ਬਲਕਿ ਜ਼ਿਆਦਾ ਹੀ ਹੋਣਗੇ, 95% ਬੰਦੇ ਕਰਪਟ ਹੋਣ, ਕਰਪਸ਼ਨ ਦੇ ਅੰਦਰ ਉਲਝੇ ਹੋਣ, ਤੇ ਉਹ ਜਿਹੜੇ 5% ਬੰਦੇ ਬਚੇ ਹੋਣਗੇ, ਉਹ 5% ਲੋਕਾਂ ਕੋਲੋਂ ਕਰਪਸ਼ਨ ਵਾਲਿਆਂ ਨੂੰ ਇੱਜ਼ਤ ਕਿੱਦਾਂ ਮਿਲੇਗੀ? ਕਿੱਦਾਂ ਦਿਵਾਉਣ ਦਾ ਤੁਸੀਂ ਯਤਨ ਕਰੋਗੇ? ਤੋ ਖੈਰ ਪਿਆਰਿਓ, ਕਦੇ ਵੀ ਚੰਗਿਆਂ ਬੰਦਿਆਂ ਨੂੰ ਇੱਜ਼ਤ ਨਹੀਂ ਮਿਲਦੀ ਬੁਰੇ ਲੋਕਾਂ ਕੋਲੋਂ, ਕਰਪਟ ਲੋਕਾਂ ਕੋਲੋਂ। ਇਸ ਕਰਕੇ ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਚੱਲੋ, ਧਿਆਨ ਵਿੱਚ ਰੱਖ ਕੇ ਚੱਲੋ ਵੀ ਮੈਂ ਕਰਨਾ ਹੈ ਆਪਣਾ ਕੰਮ। ਮੇਰਾ ਹਲਵਾ ਮੰਡਾ, ਮੇਰੀ ਜਿਹੜਾ ਤੋਰੀ ਟਿੱਕਾ, ਮੇਰਾ ਦਾਲ ਫੁਲਕਾ YouTube ਤੋਂ ਨਹੀਂ ਚੱਲਣਾ ਤੇ ਨਾ ਚਲਾਉਣ ਦੀ ਸੋਚ ਕੇ ਅੱਗੇ ਵਧੋ। ਮੇਰੀ ਵੀਡੀਓ ਘੱਟ ਵਾਇਰਲ ਹੋਵੇ, ਵੱਧ ਵਾਇਰਲ ਹੋਵੇ, ਇੱਕ ਕੋਲ ਜਾਏ, 100 ਕੋਲ ਜਾਏ, 1000 ਕੋਲ ਜਾਏ, ਮਿਲੀਅਨ ਕੋਲ ਜਾਏ, ਇਸ ਗੱਲ ਦੀ ਚਿੰਤਾ ਛੱਡੋ। ਤੁਸੀਂ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰਦੇ ਰਹੋ। ਤੁਹਾਡਾ ਮੈਸੇਜ ਅਗਰ 1, 2, 4, 100, 50 ਕੋਲ ਵੀ ਗਿਆ ਨਾ, ਤੇ ਤੁਸੀਂ ਤਾਂ ਵੀ ਸਕੂਨ ਦੀ ਨੀਂਦ ਸੌਂ ਸਕੋਗੇ। ਮੈਂ ਦਿੱਤਾ ਤੇ ਚੰਗਾ ਮੈਸੇਜ ਹੈ ਨਾ। ਕਰਪਟ ਲੋਕਾਂ ਕੋਲੋਂ ਇੱਜ਼ਤ ਨਾ ਮਿਲਣੀ ਹੈ ਤੇ ਨਾ ਭਾਲੋ। ਜੇ ਚਾਹੀਦੇ ਨੇ ਮੋਟੇ ਲਿਫਾਫੇ ਤੇ ਫਿਰ ਬਾਬਿਆਂ ਦੇ ਚੇਲੇ ਬਣ ਜਾਓ, ਸੱਚ ਨੂੰ ਛੱਡ ਦਿਓ। ਜੇ ਚਾਹੀਦੀ ਮਾਇਆ ਵੀ ਮੇਰੀ ਵੀਡੀਓ ਵਾਇਰਲ ਹੋਵੇ, YouTube ਤੋਂ ਰੋਟੀ ਖਾਵਾਂ, ਤੇ ਫਿਰ ਪਖੰਡੀ ਸਾਧਾਂ ਦੇ ਗੁਣ ਗਾਉਣੇ ਸ਼ੁਰੂ ਕਰ ਦਿਓ, ਉਹਨਾਂ ਦੀਆਂ ਹੀਰਾਂ ਗਾਉਣੀਆਂ ਸ਼ੁਰੂ ਕਰ ਦਿਓ, ਫਿਰ ਸੱਚ ਨੂੰ ਛੱਡ ਦਿਓ। ਤੇ ਸੱਚ ਨੂੰ ਛੱਡਿਓ ਨਾ। ਜੇ ਤੁਹਾਨੂੰ ਇਹ ਰਾਹ ਗੁਰੂ ਨੇ ਚੁਣ ਕੇ ਦਿੱਤਾ ਹੈ ਨਾ, ਤੇ ਤੁਹਾਨੂੰ ਕੋਈ ਦੂਜਿਆਂ ਨਾਲੋਂ ਚੰਗੇ ਸਮਝ ਕੇ, ਇਮਾਨਦਾਰ ਸਮਝ ਕੇ ਤੁਹਾਡੀ ਝੋਲੀ ਦੇ ਅੰਦਰ ਉਹਨੇ ਸੱਚ ਪਾਇਆ। ਉਹ ਸੱਚ ਨੂੰ ਡਿਲੀਵਰ ਕਰਦੇ ਰਹੋ, ਮਰਦੇ ਦਮ ਤੱਕ ਕਰਦੇ ਰਹੋ, ਤੁਹਾਨੂੰ ਸਕੂਨ ਦੀ ਨੀਂਦ ਆਏਗੀ, ਸਕੂਨ ਦੇ ਨਾਲ ਜੀਵਨ ਬਤੀਤ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।